ਮੁਰਦਾਬਾਦ! ਮੁਰਦਾਬਾਦ! ਵਸੀਕਾ ਯੂਨੀਅਨ ਜਿੰਦਾਬਾਦ! ਵਸੀਕਾ ਯੂਨੀਅਨ ਜਿੰਦਾਬਾਦ! ਟਾਈਪਿਸਟ ਯੂਨੀਅਨ ਜਿੰਦਾਬਾਦ! ਟਾਈਪਿਸਟ ਯੂਨੀਅਨ ਜਿੰਦਾਬਾਦ! ਅਸ਼ਟਾਮ ਯੂਨੀਅਨ ਜਿੰਦਾਬਾਦ! ਸਾਡੇ ਚੈਂਬਰ ਅਲਾਟ ਕਰੋ, ਅਲਾਟ ਕਰੋ! ਯੂਨੀਅਨ ਜਿੰਦਾਬਾਦ! ਪੰਜਾਬ ਸਰਕਾਰ ਲਾਟ ਕਰੋ, ਲਾਟ ਕਰੋ! ਲਾਟ ਕਰੋ, ਲਾਟ ਕਰੋ! ਵਸੀਕਾ ਯੂਨੀਅਨ ਜਿੰਦਾਬਾਦ! ਵਸੀਕਾ ਯੂਨੀਅਨ ਜਿੰਦਾਬਾਦ!
ਆਇਆ ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਧਰਨਾ ਦਿੱਤਾ?
ਮੈਂ ਪ੍ਰਧਾਨ ਵਸੀਕਾ ਨਵੀਸ ਯੂਨੀਅਨ ਅਜਨਾਲਾ। ਅੱਜ ਦਾ ਧਰਨਾ ਜਿਹੜਾ ਆ, ਇਹ ਸਾਡਾ ਇੱਕ ਤਰੀਕ ਤੋਂ ਚੱਲ ਰਿਹਾ ਲਗਾਤਾਰ, ਕਿਉਂਕਿ ਸਾਡੀ ਮਜਬੂਰੀ ਬਣ ਗਈ ਹੈ ਧਰਨਾ ਦੇਣ ਦੀ। ਕੋਈ ਸਾਨੂੰ ਸ਼ੌਂਕ ਨਹੀਂਗਾ, ਅਸੀਂ ਕੋਈ ਚਾਅ ਨਾਲ ਨਹੀਂ ਬੈਠੇ। ਸਾਡਾ ਜਿਹੜਾ ਉੱਥੇ ਤਿੰਨਾਂ ਦੁਕਾਨਾਂ ਦਾ ਨੁਕਸਾਨ ਹੋਇਆ, ਬਲਜਿੰਦਰ ਸਿੰਘ ਮਾਲ, ਜਸਵਿੰਦਰ ਸਿੰਘ ਭਿੰਡਰ ਤੇ ਗੁਰਿੰਦਰ ਮਾਲ, ਇਹ ਤਿੰਨ ਦੁਕਾਨਾਂ ਇਕੱਠੀਆਂ ਜਿਹੜੀਆਂ ਨੇ ਉਹ ਇੱਕ ਤਰੀਕ ਨੂੰ ਦੀ ਦਰਮਿਆਨੀ ਰਾਤ ਨੂੰ ਮੀਂਹ ਦੇ ਕਾਰਨ ਡਿੱਗੀਆਂ ਸੀ। ਅਸੀਂ ਬੜੀ ਵਾਰ ਮੰਤਰੀ ਸਾਹਿਬ ਨੂੰ ਮਿਲ ਚੁੱਕੇ ਹਾਂ, ਐਸਡੀਐਮ ਸਾਹਿਬ ਨੂੰ ਮਿਲ ਚੁੱਕੇ ਹਾਂ ਤੇ ਸਾਡੀ ਸੁਣਵਾਈ ਨਹੀਂ ਹੋਈ। ਹੁਣ ਅਸੀਂ ਉੱਥੇ ਜਿਹੜੀਆਂ ਦੂਜੀਆਂ ਦੁਕਾਨਾਂ ਨੇ, ਉਹ ਵੀ ਉਹਨਾਂ ਦੀਆਂ ਤੇੜਾਂ ਪਾਟੀਆਂ ਨੇ, ਕੰਧਾਂ ਜਿਹੜੀਆਂ ਨੇ ਉੱਲਰੀਆਂ ਨੇ ਪਈਆਂ ਨੇ, ਜਿਨ੍ਹਾਂ ਤੇ ਲੈਂਟਰ ਆ ਉਹ ਲੈਂਟਰ ਚੋ ਰਿਹਾ ਤੇ ਸਰੀ- ਸਰੀਆ ਜਿਹੜਾ ਉਹ ਸਾਰਾ ਨੰਗਾ ਹੋਇਆ ਪਿਆ। ਅਸੀਂ ਉੱਥੇ ਡਰਦੇ ਹੀ ਨਹੀਂ ਬਹਿ ਰਹੇ ਕਿਉਂਕਿ ਜਾਨੀ ਨੁਕਸਾਨ ਨਾ ਹੋ ਜਾਵੇ। ਮਾਲੀ ਨੁਕਸਾਨ ਤਾਂ ਕਾਫੀ ਹੋ ਗਿਆ ਇਹਨਾਂ ਤਿੰਨਾਂ ਦੁਕਾਨਾਂ ਦੇ ਵਿੱਚ। ਫਰਨੀਚਰ ਜਿਹੜਾ ਆ ਟੁੱਟ ਗਿਆ, ਲੈਪਟਾਪ ਜਿਹੜੇ ਆ ਉਹ ਖਰਾਬ ਹੋ ਗਏ, ਪ੍ਰਿੰਟਰ ਖਰਾਬ ਹੋ ਗਏ, ਇਨਵਰਟਰ ਖਰਾਬ ਹੋ ਗਿਆ, ਪੱਖੇ ਟੁੱਟ ਗਏ, ਫਰਨੀਚਰ ਸਾਰਾ ਜਿਹੜਾ ਆ ਡੈਮੇਜ ਹੋ ਗਿਆ। ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਸਾਨੂੰ ਨਵੀਂ ਤਹਿਸੀਲ ਕੰਪਲੈਕਸ ਦੇ ਵਿੱਚ ਨਵੀਂ ਅਲਾਟਮੈਂਟ ਕਰਕੇ ਸਾਨੂੰ ਲਾ- ਦੁਕਾਨਾਂ ਬਣਾਉਣ ਦਾ ਜਿਹੜਾ ਆ ਉਹ ਮੌਕਾ ਦਿੱਤਾ ਜਾਵੇ, ਤਾਂ ਜੋ ਸਾਡਾ ਵੀ ਮਾਲ ਜਾਨੀ ਨੁਕਸਾਨ ਹੋਣੋਂ ਬਚ ਸਕੇ ਤੇ ਪਬਲਿਕ ਵੀ ਜਿਹੜੀ ਆ ਉਹ ਵੀ ਸੇਫ ਰਵੇ।
ਕਦ ਤੱਕ ਜਾਰੀ ਰਹੇਗਾ ਧਰਨਾ ਜਿਹੜਾ?
ਵੇਖੋ, ਜਿੰਨਾ ਚਿਰ ਤੱਕ ਅਸੀਂ ਸਾਡੇ ਸਬਰ ਨੂੰ ਜਿਹੜਾ ਆ ਇਹ ਅਸੀਂ ਪਰਖੇ ਨਾ ਕੋਈ, ਕਿਉਂਕਿ ਸਾਡੀ ਮਜਬੂਰੀ ਆ, ਅਸੀਂ ਓਨਾ ਚਿਰ ਧਰਨਾ ਜਾਰੀ ਰੱਖਾਂਗੇ ਜਿੰਨਾ ਚਿਰ ਤੱਕ ਸਾਡੀ ਇਹ ਸੁਣਵਾਈ ਨਹੀਂ ਹੁੰਦੀ, ਸਾਡੀ ਮੰਗ ਪੂਰੀ ਨਹੀਂ ਹੁੰਦੀ।
ਆਇਆ ਕਿਉਂ ਇਹ ਜਿਹੜੀ ਕੀ ਮੰਗਾਂ ਨੇ, ਕਿਉਂ ਇਹ ਜਿਹੜਾ ਧਰਨਾ ਲਾਇਆ?
ਮੈਂ ਬਲਜਿੰਦਰ ਸਿੰਘ ਮਾਲ, ਵਸੀਕਾ ਨਵੀਸ, ਤਹਿਸੀਲ ਅਜਨਾਲਾ। ਸਾਨੂੰ ਜਿਹੜੀਆਂ ਦੁਕਾਨਾਂ ਅਲਾਟ ਹੋਈਆਂ ਸੀ ਤਹਿਸੀਲ ਕੰਪਲੈਕਸ ਅਜਨਾਲਾ 'ਚ, ਉਹ ਬਹੁਤ ਪੁਰਾਣੀਆਂ ਸੀਗੀਆਂ। ਪਿਛਲੀ ਹੋਈ ਬਰਸਾਤ ਕਾਰਨ ਸਾਡੀਆਂ ਕੋਈ ਦੁਕਾਨਾਂ ਜਿਹੜੀਆਂ ਵਾ ਬਰਸਾਤ ਕਾਰਨ ਡਿੱਗ ਪਈਆਂ ਨੇ। ਬਾਕੀ ਦੁਕਾਨਾਂ ਦੀ ਵੀ ਹਾਲਤ ਬਹੁਤ ਖਸਤਾ, ਉਹ ਵੀ ਡਿੱਗਣ ਯੋਗ ਹੈ। ਤੇ ਅਸੀਂ ਸਰਕਾਰ ਕੋਲੋਂ ਮੰਗ ਕੀਤੀ ਸੀ ਵੀ ਸਾਨੂੰ ਜਿਹੜੀ ਨਵੀਂ ਤਹਿਸੀਲ ਕੰਪਲੈਕਸ ਅਜਨਾਲਾ ਬਣੀ ਆ, ਉਹਦੇ ਵਿੱਚ ਜਗ੍ਹਾ ਅਲਾਟ ਕਰ ਦਿੱਤੀ ਜਾਵੇ ਤਾਂ ਕਿ ਅਸੀਂ ਆਪਣੇ ਨਵੇਂ ਆਪਣੇ ਦਫ਼ਤਰ ਬਣਾ ਸਕੀਏ।
ਪਰੰਤੂ ਬੜਾ ਲੰਮਾ ਸਮਾਂ ਹੋ ਗਿਆ ਵਾ, ਸਾਨੂੰ ਸਰਕਾਰ ਵੱਲੋਂ ਟਾਲ ਮਟੋਲ ਕੀਤਾ ਜਾ ਰਿਹਾ। ਅਜੇ ਤੱਕ ਸਾਨੂੰ ਦੁਕਾਨਾਂ ਵਾਸਤੇ ਜਗ੍ਹਾ ਅਲਾਟ ਨਹੀਂ ਕੀਤੀ ਗਈ ਤੇ ਸਾਨੂੰ ਡਰ ਆ ਕਿ ਜਿਹੜੀਆਂ ਉਹ ਪਹਿਲੀਆਂ ਬ- ਬਚੀਆਂ ਦੁਕਾਨਾਂ ਨੇ, ਉਹ ਵੀ ਕਿਸੇ ਵੇਲੇ ਵੀ ਡਿੱਗ ਸਕਦੀਆਂ, ਜਿਹਦੇ ਨਾਲ ਬੜਾ ਭਾਰੀ ਜਾਨੀ ਨੁਕਸਾਨ ਦਾ ਹੋਣ ਦਾ ਵੀ ਡਰ ਆ। ਤੇ ਸਾਡੀ ਸਰਕਾਰ ਕੋਲ ਪੁਰਜ਼ੋਰ ਮੰਗ ਆ ਵੀ ਸਾ- ਸਾਨੂੰ ਤਹਿਸੀਲ ਕੰਪਲੈਕਸ ਅਜਨਾਲਾ ਵਿਖੇ ਜਿਹੜੀ ਨਵੀਂ ਬਿਲਡਿੰਗ ਬਣੀ ਹੈ, ਉਹਦੇ ਵਿੱਚ ਆਪਣੇ ਵਸੀਕਾ ਨਵੀਸ, ਟਾਈਪਿਸਟ ਯੂਨੀਅਨ, ਅਸ਼ਟਾਮ ਫਰੋਸ਼, ਇਹਨਾਂ ਸਾਰਿਆਂ ਨੂੰ ਜਗ੍ਹਾ ਅਲਾਟ ਕੀਤੀ ਜਾਵੇ, ਤਾਂ ਕਿ ਅਸੀਂ ਆਪਣੇ ਖਰਚੇ ਤੇ ਵੀ ਉਹ ਜਿਹੜੇ ਆਪਣੇ ਦਫ਼ਤਰ ਬਣਾਉਣ ਨੂੰ ਤਿਆਰ ਆ ਤੇ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਤੁਹਾਡੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਤੁਸੀਂ ਕੀ ਕਰੀਏ?
ਬਿਲਕੁਲ, ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ, ਸਾਡੀ ਅਜੇ ਤੱਕ ਮੰਗ ਮਨਜ਼ੂਰ ਨਹੀਂ ਹੋਈ। ਸਾਨੂੰ ਧਰਨੇ ਦਾ ਇਹ ਹੈ, ਲੋਕਾਂ ਦੀਆਂ ਪਰੇਸ਼ਾਨੀਆਂ ਨੂੰ ਸਮਝਦੇ ਹਾਂ, ਕਿਉਂਕਿ ਇੱਕ ਅਗਸਤ ਦਾ ਸਾਡਾ ਧਰਨਾ ਚੱਲਣ ਡਿਆ ਵਾ, ਜਿਹਦੇ ਵਿੱਚ ਲੋਕ ਕਈਆਂ ਦੇ ਬਿਆਨੇ ਵੀ ਮਾਰੇ ਗਏ ਹੋਣਗੇ, ਕਈਆਂ ਨੇ ਬਾਹਰ ਵੀ ਜਾਣਾ ਹੋਊ, ਮੁਖਤਾਰਨਾਮੇ ਵੀ ਦੇਣ ਵਾਲੇ ਹੋਣਗੇ, ਕਈਆਂ ਦੇ ਵਸੀਅਤਾਂ ਹੋਣ- ਹੋਣਗੀਆਂ, ਕਈ ਹੋਰ ਵੀ ਟਾਈਪ ਟਾਈਪ ਦੇ ਵੀ ਕੰਮ ਹੋਣਗੇ, ਕਈਆਂ ਨੂੰ ਜ਼ਰੂਰੀ ਸਟਾਂਪ ਚਾਹੀਦੇ ਹੋਣਗੇ। ਲੋਕਾਂ ਦੀ ਪਰੇਸ਼ਾਨੀਆਂ ਸਮਝਦੇ ਹਾਂ, ਪਰੰਤੂ ਸਰਕਾਰ ਨੂੰ ਵੀ ਸਾਡੀ ਪਰੇਸ਼ਾਨੀ ਸਮਝਣੀ ਚਾਹੀਦੀ ਹੈ ਨਾ। ਜੇਕਰ ਉੱਥੇ ਕੋਈ ਬਿਲਡਿੰਗ ਡਿੱਗ ਪੈਂਦੀ ਆ, ਕੋਈ ਵੀ ਉੱਥੇ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਆ, ਤਾਂ ਉਹਦੇ 'ਚ ਸਰਕਾਰ ਨੇ ਸਾਨੂੰ ਹੀ ਪੁੱਛਣਾ ਵੀ ਤੁਹਾਨੂੰ ਪਤਾ ਸੀ ਬਿਲਡਿੰਗ ਅਨਸੇਫ ਆ ਤੇ ਤੁਸੀਂ ਇੱਥੇ ਕਿਉਂ ਬੈਠੇ ਆ? ਤੇ ਅਸੀਂ ਤਾਂ ਆਪਣੀ ਜਾਨਾਂ ਬਚਾਉਣ ਵਾਸਤੇ ਬੈਠੇ ਆ ਵੀ ਸਾਨੂੰ ਸਰਕਾਰ ਜਗ੍ਹਾ ਦੇਵੇ ਤਾਂ ਕਿ ਅਸੀਂ ਚੰਗੀ ਜਗ੍ਹਾ ਤੇ ਚੰਗੀਆਂ ਨਵੇਂ ਸਿਰੇ ਤੋਂ ਆਪਣੀ ਦੁਕਾਨਾਂ ਬਣਾ ਕੇ ਤੇ ਆਪਣੀ ਜ਼ਿੰਦਗੀ ਵੀ ਬਸਰ ਕਰ ਸਕੀਏ ਤੇ ਕਿਸੇ ਗਾਹਕ ਦਾ ਵੀ ਕੋਈ ਨੁਕਸਾਨ ਨਾ ਹੋਵੇ।
ਇਸ ਸੰਬੰਧੀ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ ਜੀ ਐਸਡੀਐਮ?
ਅਸੀਂ ਐਸਡੀਐਮ ਸਾਹਿਬ ਨੂੰ ਅ, ਦੋ ਤਰੀਕ ਨੂੰ ਇੱਕ ਮੈਮੋਰੰਡਮ ਦਿੱਤਾ ਸੀਗਾ, ਜਿਨ੍ਹਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀਗਾ ਵੀ ਅਸੀਂ ਤੁਹਾਡਾ ਮਸਲਾ ਜਲਦੀ ਹੱਲ ਕਰ ਦਿਆਂਗੇ, ਪਰੰਤੂ ਅਜੇ ਤੱਕ ਹੋਇਆ ਨਹੀਂ ਗਾ।
ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਮੈਮੋਰੈਂਡਮ ਦਿੱਤਾ ਵਾ, ਧਰਨੇ ਤੇ ਬੈਠੇ ਬਾਹਰ ਤਸਵੀਰ
ਹਾਂਜੀ, ਵਸੀਕਾ ਨਵੀਸ, ਟਾਈਪਿਸਟ ਤੇ ਅਸ਼ਟਾਮ ਫਰੋਸ਼ ਬਾਹਰ ਬੈਠੇ ਵੀ ਸਾਨੂੰ ਇੱਥੇ ਅਲਾਟ ਕੀਤੀ ਜਾਵੇ। ਇਹਨਾਂ ਦਾ ਪ੍ਰੋਸੈਸ ਚੱਲਣ ਦਾ, ਐਕਚੁਅਲੀ ਉਹ ਨਕਸ਼ਾ ਅਪਰੂਵ ਕਰਾਇਆ ਵਾ ਤੇ ਅ, ਜਲਦੀ ਇਹਨਾਂ ਦਾ ਮਸਲਾ ਹੱਲ ਕਰਤਾ ਜਾਊਗਾ।